ਲੋਹਾ, ਠੀਕ ਹੈ। ਜਦੋਂ ਤੁਸੀਂ ਬੱਚਾ ਲੈਣਾ,
ਹਾਂਜੀ।
ਉਹਦੇ ਕੰਨ ਦੇਖਣੇ ਆ, ਕੰਨ ਵਧੀਆ ਸਾਫ਼ ਤੇ ਵੱਡੇ ਹੋਣੇ ਚਾਹੀਦੇ ਆ।
ਸਾਫ ਦਾ ਮਤਲਬ ਨਹੀਂ ਸਮਝੇ।
ਵਿੱਚ ਆ ਸਿਆਉਣ ਜੀ ਨਹੀਂ ਹੋਣੀ। ਬੈਠ ਕੇ ਦੇਖੋ ਜੀ ਉੱਥੇ, ਦੂਜੇ ਡਿਸਟਰਬ ਹੁੰਦੇ ਆ। ਆ ਆਹ ਕੱਟੇ ਐ ਇੱਥੋਂ ਮੁੜਿਆ ਨਹੀਂ ਹੋਣਾ ਚਾਹੀਦਾ।
ਉਹ ਖੁੰਝ ਜਿਹਨੂੰ ਕਹਿੰਦੇ, ਖੁੰਝੀ ਹੋਣ ਜੀ। ਹਾਂ,
ਕੰਨ ਪੂਰਾ ਸਾਫ਼ ਤੇ ਲੰਮਾ ਤੇ ਚੌੜਾ ਹੋਣਾ ਚਾਹੀਦਾ।
ਠੀਕ ਹੈ।
ਸਿੰਗ ਬਰੀਕ ਛੋਟੇ ਹੋਣੇ ਚਾਹੀਦੇ, ਪਿੱਛੇ ਨੂੰ ਮੁੜੇ ਹੋਏ ਹੋਣੇ ਚਾਹੀਦੇ ਆ, ਜਿਵੇਂ ਕਿ ਇਹਦੇ ਇਹਦੇ ਹਜੇ ਥੋੜੇ ਤਿੱਖੇ ਆਵੇ, ਇਹਦੇ ਨਾਲ ਹੀ ਐ ਜਾਣੇ ਚਾਹੀਦੇ ਆ। ਉਹ ਇਧਰ ਹੋਈ। ਨੱਕ ਨਕੌੜਾ ਵਧੀਆ ਹੋਣਾ ਚਾਹੀਦਾ ਜਦੋਂ ਬੱਚਾ ਲੈਣਾ ਤੁਸੀਂ। ਕਈ ਵਾਰੀ ਬਰੀਡਰ ਆਹ ਗੁੱਟ ਮੋਟੇ ਹੋਣੇ ਚਾਹੀਦੇ ਪੂਰੇ, ਪੈਰ
ਹਾਂਜੀ।
ਪੈਰ ਇਹਦੇ ਗੁੱਟ ਇਹਦੇ ਮੋਟੇ ਹੋਣੇ ਚਾਹੀਦੇ ਵਧੀਆ। ਇਹਦਾ ਪਾਠਾ ਬੱਕਰੇ ਦੇ ਵੀ ਪੂਛ ਪੂਰੀ ਵਧੀਆ ਲੰਮੀ ਹੋਣੀ ਚਾਹੀਦੀ ਹੈ।
ਅੱਛਾ।
ਇਹ ਵਧੀਆ ਸੁਨੱਖੀ ਪੱਠ ਹੈ ਇਹ। ਧੌਣ ਵੀ ਲੰਮੀ ਹੋਣੀ ਚਾਹੀਦੀ ਹੈ ਪੱਠ ਦੀ ਪੂਰੀ ਵਧੀਆ। ਇੱਕ ਇਹਦੇ ਥਣ ਚੈੱਕ ਕਰਨੇ, ਥਣ ਦੋ ਹੀ ਹੋਣੇ ਚਾਹੀਦੇ ਆ। ਇਹਦੇ ਨਾਲ ਬਰੀਕ ਬਰੀਕ ਥਣ ਆ ਜਾਂਦੇ, ਉਹਦਾ ਰੇਟ ਘੱਟ ਜਾਂਦਾ, ਨੁਕਸ ਨਹੀਂ ਹੁੰਦਾ। ਵਧੀਆ ਹੈਗੀ ਆ, ਲੈ ਸਕਦੇ ਹੋ ਤੁਸੀਂ, ਪਰ ਉਹਦਾ ਕੋਈ ਉਹ ਨਹੀਂਗਾ, ਪੂਰਾ ਰੇਟ ਨਹੀਂ ਆਉਂਦਾ ਉਹਦਾ। ਠੀਕ ਹੈ। ਆ ਲਿਆ ਬਈ, ਛੱਡਿਆ ਨੂੰ। ਦੋ ਦੰਦ। ਹੂੰ।
ਇਹ ਦੋ ਦੰਦ ਆ ਜੀ।
ਹਾਂਜੀ,
ਦੰਦ ਵੀ ਦਿਖਾਓ ਦੇ। ਦੋ ਦੰਦ ਇਹ ਆਏ, ਦੋ ਦੰਦ ਹੈ।
ਆ ਉਹੀ ਦੁੱਧ ਦੰਦ ਖੜੇ ਆ ਬਰੀਕ
ਕੈਮਰਾ ਦੇ ਆ ਦੋ ਦੰਦ ਹੈਗੇ ਨਾ, ਇਹਨਾਂ ਦੀ ਗਿਣਤੀ ਹੈ।
ਆ। ਜਦੋਂ ਨੌ ਦਸ ਮਹੀਨਿਆਂ ਦਾ ਹੋ ਗਿਆ ਬੱਚਾ,
ਅੱਛਾ।
ਇਹ ਦੰਦ ਤੋੜ ਕੇ ਉਹਦੀ ਥਾਂ ਤੇ ਆਪਣੇ ਵਰਗੇ ਚੌੜੇ ਦੰਦ ਆਉਣਗੇ, ਇੱਕ ਤੇ ਦੋ ਇਕੱਠੇ।
ਇੱਧਰ ਵੀ ਦਿਖਾ ਦੇ।
ਦਿਖਾ
ਇਹ ਕਿੰਨੀ ਉਮਰ ਹੈ ਜੀ ਇਸ ਟਾਈਮ?
ਦੱਸਦੇ ਆ ਜੀ।
ਹਾਂਜੀ,
ਆਹ ਦੇਖੋ,
ਦਸ ਮਹੀਨੇ।
ਬਾਰਾਂ ਤੇਰਾਂ ਮਹੀਨੇ ਜੀ, ਦੱਸ ਦਿਓ। ਇਹ ਦੋ ਦੰਦ ਹੈ। ਇਹ ਚੌੜੇ ਦੰਦ ਆ ਨਾ ਉਹਦੇ ਨਾਲੋਂ। ਆ ਬੱਕਰੀ ਦੇ ਤਾਂ ਦੰਦ ਨਹੀਂ ਹੁੰਦੇ, ਥੱਲੇ ਹੀ ਹੁੰਦੇ ਆ। ਕਿਤੇ ਜਾ ਕੇ ਮੰਡੀ 'ਚ ਤਾਂ ਵੇਖੀ ਜਾਓ ਬਈ ਤਾਂ ਦੰਦ ਹੈ ਨਹੀਂ ਕਿ ਬੁੱਢੀ ਆ ਇਹ।
ਦੋ ਦੰਦ ਕਿੰਨੇ ਚਿਰ ਦੀ ਪੱਠ ਹੋ ਜਾਂਦੀ?
ਦੱਸਦੇ ਆ ਜੀ।
ਚੌਦਾਂ ਮਹੀਨਿਆਂ ਦੀ।
ਸਾਲ ਤੋਂ ਉੱਪਰ ਹੀ।
ਬਾਰਾਂ ਤੋਂ ਲੈ ਕੇ ਚੌਦਾਂ ਮਹੀਨਿਆਂ ਦੇ ਵਿੱਚ ਦੋ ਦੰਦ ਰਹਿੰਦੀ ਹੈ। ਇਹਦੀ ਦਸ ਗਿਆਰਾਂ ਮਹੀਨਿਆਂ ਦੀ ਵੀ ਲਾ ਜਾਂਦੀ ਹੈ।
ਆਹ ਦੇਖੋ, ਆਹ ਦੂਜੇ ਖੀਰੀ ਦੰਦ ਖੜੇ ਆ ਹਜੇ। ਆਹਾ, ਫਿਰ ਆ ਹੁਣ ਤੀਜਾ ਤੇ ਚੌਥਾ ਟੁੱਟੂਗਾ, ਇਹਦੀ ਥਾਂ ਤੇ ਚੌੜੇ ਦੰਦ ਆਉਣਗੇ, ਚਾਰ ਦੰਦ ਹੋ ਜੂ ਇਹ। ਦੋ ਦੰਦ ਲਿਖ ਲਓ, ਬਾਰਾਂ ਮਹੀਨਿਆਂ ਤੋਂ ਲੈ ਕੇ ਚੌਦਾਂ ਮਹੀਨੇ ਉਮਰ। ਕਈ ਵਾਰੀ ਇਕੱਲਾ ਵੀ ਆ ਜਾਂਦਾ ਅੱਡ।
ਅੱਛਾ,
ਹਾਂ, ਉਹ ਦੰਦ ਗਿਣ ਲੈਣਾ ਤਿੰਨ, ਚਾਰ, ਪੰਜ, ਛੇ, ਪਰ ਜ਼ਿਆਦਾ ਜੋੜੇ 'ਚ ਹੀ ਚੱਲਦੇ ਆ।
ਅੱਠ ਦੰਦ ਤੱਕ ਹੁੰਦਾ ਮਤਲਬ।
ਹਾਂ ਨਿੱਕੂ
ਜਿਹੜੀ ਬੁੱਢੀ ਹੋ ਜਾਂਦੀ ਬੱਕਰੀ ਉਹਦੇ ਕਿੰਨੇ ਦੰਦ?
ਜਗਮੀਤ ਉਹ ਲਿਆਈ ਮੱਖੀ ਚੀਨੀ ਕਢਾ ਕੇ ਨਾ, ਇੱਕ ਤਾਂ ਬੱਕਰੀ ਆ, ਇੱਕ ਦੂਜੀ ਆ, ਫਿੱਕੇ ਰੰਗ ਦੀ ਮੱਖੀ ਚੀਨੀ ਬੀਟਲ ਜਦੋਂ।
ਜਿਹੜੀ ਬੁੱਢੀ ਬੱਕਰੀ ਹੁੰਦੀ ਉਹਦੇ ਕਿੰਨੇ ਦੰਦ ਹੁੰਦੇ? ਜਿਹੜੀ ਵੱਡੀ ਹੋ ਜਾਂਦੀ ਬੱਕਰੀ ਉਮਰ।
ਸਾਰਾ ਵਾਰੀ ਨਾ ਦੱਸੂਗਾ ਬਾਈ ਬਣ ਕੇ, ਗਾਂਹ ਨਾ ਟੱਪਿਆ ਕਰੋ।
ਮਾੜਾ ਜਿਹਾ ਇਹ ਵੀ ਦੱਸ ਦਿਓ ਜੀ ਵੀ ਇਸ ਉਮਰ ਦੇ ਵਿੱਚ ਪੱਠ ਨੂੰ ਕ੍ਰਾਸ ਕਰਾਉਣਾ ਚਾਹੀਦਾ।
ਬਰਬਰੀ ਕੇ ਬੀਟਲ?
ਬੀਟਲ ਯਾਰ ਮੱਖੀ ਚੀਨੀ ਆ, ਪੱਠਾਂ ਦੋਵੇਂ, ਦੋਵਾਂ ਚ ਪੱਠ ਚਾਰ ਦੰਦ ਲਿਆ ਕੋਈ ਵੀ। ਇਹ ਕਾਲਾ ਰੰਗ ਸੀਗਾ ਜੈਡ ਬਲੈਕ, ਕੰਨ ਜ਼ਿਆਦੇ ਲੰਮਾ ਇਹਦਾ ਪੱਠ ਦਾ। ਜਿਵੇਂ ਕੰਨ ਜ਼ਿਆਦੇ ਲੰਮੇ ਹੋਣਗੇ ਉਹ ਥੋੜੀ ਸੋਹਣੀ ਲੱਗਦੀ ਆ, ਰੇਟ ਵੱਧ ਜਾਂਦਾ। ਪਰ ਆਪਾਂ ਇਕੱਲੇ ਕੰਨ ਨਹੀਂ ਦੇਖਣੇ, ਸਾਰਾ ਕੁਝ ਦੇਖਣਾ ਬੱਕਰੀ ਦਾ, ਠੀਕ ਹੈ। ਉਹਦੇ ਥਣ ਦੇਖਣੇ ਆ, ਉਹਦਾ ਸਾਰਾ ਤੋਰ ਫੋਰ ਦੇਖਣੀ ਆ, ਤੋਰ ਕੇ ਦਿਖਾਵਾਂਗੇ ਤੁਹਾਨੂੰ। ਸਿੰਗ ਦੇਖਣਾ ਹੈ, ਅੱਖ ਦਾ,
ਕਈ ਵਾਰੀ ਕਈ ਵਾਰੀ ਕੰਨ ਦੇਖੀ ਜਾਂਦੇ ਆਪਾਂ, ਥੱਲੇ ਕੁਝ ਹੁੰਦਾ ਨਹੀਂ ਉਹਦੇ।
ਹਾਂ
ਆਪਾਂ ਹਵਾਨਾ ਵੀ ਦੇਖਣਾ ਵੀ ਇਕੱਲੇ ਕੰਨ ਨਹੀਂ, ਉਹਦੇ ਹਵਾਨਾ ਵੀ ਹੋਵੇ ਬੱਕਰੀ ਥੱਲੇ।
ਚੱਡਾ ਵੀ ਹੋਵੇ, ਮੇਨ ਤਾਂ ਦੁੱਧ ਦੇਣਾ ਚਾਹੀਦਾ, ਬੱਚੇ ਪਾਲੇ ਆਪਣੇ, ਜਿਆਦੇ ਇਕੱਲੀ ਸੋਹਣੀ ਤੋਂ ਵੀ ਕੀ ਕਰਾਉਣਾ।
ਹਾਂ, ਬੱਚੇ ਫੇਰ ਮੇਨ ਦੁੱਧ ਆ। ਕੰਨ ਗਿਆਰਾਂ ਬਾਰਾਂ ਇੰਚ ਵੀ ਬਹੁਤ ਆ ਤੇ ਕੰਨ ਅਠਾਰਾਂ ਤੋਂ ਵੀਹ ਇੰਚ ਵੀ ਪਏ ਆ। ਤੇ ਜੇ ਉਹਦੇ ਥੱਲੇ ਨਾ ਕੁਝ ਹੋਇਆ ਫਿਰ ਆਪਾਂ ਕਰਾਂਗੇ ਕੀ? ਇਕੱਲੇ ਕੰਨ ਥੋੜ੍ਹਾ ਆਪਾਂ ਵੇਚਣੇ ਆ, ਵੇਖਣੇ ਆ ਉਹਦੇ। ਉਹਦਾ ਹਵਾਨਾ ਵੀ ਹੋਵੇ ਨਾਲ।
ਹਾਂ ਆਹ ਦੇਖੋ
ਚਾਰ ਦੰਦੀ ਆ ਗਈ।
ਤੁਸੀਂ, ਦੇਖੋ ਚਾਰ ਆ ਤੇ ਆ ਦੋ ਦੋ ਖੜੇ ਆ ਅਜੇ, ਅੱਧੇ ਵੱਡੇ ਦੰਦ ਹੋ ਗਏ, ਦੂਜੇ ਆਪਣੇ ਜੌਆਂ ਵਾਂਗੂ ਹੀ ਖੜੇ ਆ, ਉਹਦੇ ਵਾਂਗੂ ਚੌਲਾਂ ਵਾਂਗੂ।
ਕਿੰਨੀ ਉਮਰ ਹੈ ਦੀ?
ਇਹ ਚੌਦਾਂ ਤੋਂ ਲੈ ਕੇ ਅਠਾਰਾਂ ਮਹੀਨੇ ਜੀ, ਚਾਰ ਦੰਦ।
ਅਠਾਰਾਂ ਮਹੀਨੇ, ਡੇਢ ਸਾਲ। ਕਿੰਨੇ
ਇਹ ਮ ਇਹ ਮੱਖੀ ਚੀਨਾ ਰੰਗ ਆ, ਮੱਖੀ ਚੀਨਾ, ਪਾਕਿਸਤਾਨੀ ਕਹਿੰਦੇ ਨੇ ਇਹਨੂੰ ਮੱਖੀ ਚੀਨਾ।
ਤੁਹਾਡੇ ਵੀ ਕਰਨੀ।
ਇਹ ਕੋਈ ਸਪੈਸ਼ਲ ਨਹੀਂ ਆਉਂਦਾ, ਦੂਜੀਆਂ ਬੱਕਰੀਆਂ ਹੀ ਕੱਢਦੀਆਂ ਰੰਗ ਇਹ। ਚਾਰ ਦੰਦ ਆ। ਹੁਣ ਦੇਖੀ ਜਾਓ ਬਾਈ ਧਿਆਨ ਨਾਲ, ਜੇ ਨੀਂਦ ਆਉਂਦੀ ਹੈ ਕਿਸੇ ਨੂੰ ਮੈਂ ਫੇਰ ਧੁੱਪੇ ਲੈ ਜਾਣਾ, ਉੱਥੇ ਬੇਇੱਜ਼ਤੀ ਨਾ ਕਰਾ ਦਿਓ ਮੰਡੀ ਚ। ਅਗਲਾ ਆਖੂ ਬਾਈ ਦੰਦ ਤੂੰ ਵੇਖ ਲੈ ਬਾਈ, ਮੈਨੂੰ ਤਾਂ ਦੇਖਣੀ ਆਉਂਦਾ, ਹੁਣ ਟ੍ਰੇਨਿੰਗ ਕਿੱਥੋਂ ਲੈ ਕੇ ਆਇਆ। ਚਾਰ ਦੰਦ ਆ ਇਹ।
ਬਾਕੀ ਠੀਕ ਆ, ਚਾਰ ਵੱਡੇ।
ਆ ਬਾਕੀ ਵੇਖੋ, ਆ ਜੌਂ ਖੜੇ ਜਮਾਂ ਬਰੀਕ ਚੌਲਾਂ ਵਾਂਗੂ ਪਏ ਨਾ, ਵੀ ਹਿੱਲੀ ਜਾਂਦੇ। ਹੁਣ ਆ ਪੰਜਵਾਂ ਤੇ ਛੇਵਾਂ ਪੱਟ ਕੇ ਇੱਥੇ ਫੇਰ ਚੌੜਾ ਹੋ ਜੂ, ਇਹ ਛੇ ਦੰਦ ਹੋ ਜੂ, ਫੇਰ ਅੱਠ ਦੰਦ। ਆਹ ਦੇਖੋ,
ਇਹਦੀਆਂ ਲੱਤਾਂ ਦੀ ਤੇ ਉਹਦੀ ਵੀ ਦੱਸ ਦੇ, ਜਿਵੇਂ ਇਹਦੀ ਬਣਤਰ ਆ ਬਹੁਤ ਸੋਹਣੀ ਆ।
ਇਹ ਦੇਖੀ ਜਾਓ, ਮੈਂ ਕੱਲੇ ਕੱਲੇ ਨੂੰ ਲਿਜਾ ਕੇ ਪੁੱਛੂਗਾ ਦੰਦਾਂ ਦਾ।
ਕੱਲ ਨੂੰ ਉਹਨੂੰ ਹੀ ਜਾਣ ਦੇਊਂਗਾ ਜਿਹਨੂੰ ਦੰਦ ਪਤਾ ਹੋਏ।
ਆਹ ਦੱਸ ਇਹਦੀ ਬਣਤਰ ਵੀ ਘੈਂਟ ਆ ਪੂਰੀ, ਆਹ ਹੱਡੀਆਂ ਹੁੱਡੀਆਂ।
ਇਹ ਫਿੰਗੜੀਆਂ ਝਾੜੂ ਮਾਰਨ ਵਾਸਤੇ।
ਬੱਕਰੀ ਪੂਰੀ ਲੰਮੀ ਹੋਣੀ ਚਾਹੀਦੀ ਹੈ। ਬੱਕਰੀ ਦਾ ਕੱਦ ਮੈਨ
ਇਹਦੀ ਹਾਈਟ ਕਿੰਨੀ ਹੁੰਦੀ ਹੈ, ਲਾਸਟ ਹਾਈਟ?
ਇਧਰ ਵੀ ਥੱਲੇ ਫੀਤਾ ਰੱਖ ਕੇ ਇੱਥੇ ਡੰਡਾ ਰੱਖ ਕੇ ਫੇਰ ਮੈਨ ਫੀਤਾ, ਇਹ ਹਾਈਟ ਹੋ ਜਾਂਦੀ ਹੈ।
ਅੱਛਾ, ਕਿੰਨੀ ਹਾਈਟ ਆਉਂਦੀ ਹੈ?
ਹਾਈਟ ਪੈਂਤੀ ਚਾਲੀ ਇੰਚ ਤਾਈਂ, ਬਿਆਲੀ ਇੰਚ ਤਾਈਂ ਬੱਕਰੀ ਜਾ ਵੜਦੀ ਹੈ।
ਲਾਸਟ ਵੀ ਬਿਆਲੀ ਤੱਕ।
ਹਾਂ, ਵਿੱਚ ਇੱਕ ਨੇ ਪੰਤਾਲੀ ਇੰਚ ਵੀ ਕਰ ਲਈ ਸੀ, ਉਹਦਾ ਸੇਵਾ ਤੇ ਆ ਤੁਹਾਡੀ ਤੇ, ਪਰ ਉਹ ਉਹ ਡਰਮ ਖਾਲੀ ਕਰ ਦਿੰਦੇ ਆ, ਮੁੜ ਕੇ ਪੱਲੇ ਕੁਛ ਨਹੀਂ ਪੈਂਦਾ। ਤੁਸੀਂ ਬੱਕਰੀ ਲੈਣੀ ਆ ਪੈਂਤੀ ਛੱਤੀ ਹਾਈਟ ਦੀ, ਪੈਂਤੀ ਛੱਤੀ ਹਾਈਟ ਦੀ ਬੱਕਰੀ ਲੈ ਲਓ ਆਮ। ਉਹਦੇ ਸਿੰਗ ਦੇਖੋ, ਆਹ ਦੇਖੋ ਸਿੰਗ, ਕੰਨ ਦੇਖ ਲਓ, ਮੂੰਹ ਨੱਕ ਨਕੌੜਾ। ਆਹ ਹੁਣ ਪੂਰਾ ਸਿਰਾ ਪੱਠ ਆ ਇਹ, ਇਹ ਹੁਣ ਪਹਿਲੀ ਵਾਰ ਗੱਭਣ ਹੋਈ ਆ ਹਜੇ।
ਅੱਖ ਚਿੱਟੀ ਹੋਣੀ ਜ਼ਰੂਰੀ ਹੈ ਕਿ
ਅੱਖ ਦਾ ਕੋਈ ਚੱਕਰ ਨਹੀਂ, ਲਾਲ ਅੱਖ ਚਿੱਟੀ ਅੱਖ।
ਹਾਂ, ਇਹ ਮੀਟਰ ਤੇ,
ਇਹ ਹੁਣ ਆਹ ਚਿੱਟੀ ਅੱਖ ਦੀ ਹੈ,
ਹਾਂ, ਮੀਟਰ ਤੇ ਬੜੀ ਹੈ ਕਿ ਆਵੇ ਚਿੱਟੀ ਹੋਣੀ ਦੀ
ਕੋਈ ਚੱਕਰ ਨਹੀਂ, ਇਹ ਚਿੱਟੀ ਅੱਖ ਹੈ। ਇਹ ਰੰਗ ਮੱਖੀ ਚੀਨਾ, ਇਹ ਲਾਲ ਡੱਬੀਆਂ ਹੀ ਬੱਕਰੀਆਂ ਦੇ ਵਿੱਚੋਂ ਰੰਗ ਆ ਜਾਂਦਾ। ਪਰ ਜੇ ਤੇ ਮੱਖੀ ਚੀਨਾ ਬੱਕਰਾ ਛੱਡਾਂਗੇ ਇਹ ਜਿਹੀ, ਉਹ ਚਾਂਸ ਵੱਧ ਜਾਂਦੇ ਆ।
ਸੇਮ ਹੋ ਜਾਣਾ।
ਹਾਂ, ਇਹਦੀ ਥੋੜੀ ਰੰਗ ਦੀ ਡਿਮਾਂਡ ਜ਼ਿਆਦਾ ਹੁੰਦੀ ਆ, ਸੋਹਣਾ ਲੱਗਦਾ ਦੇਖਣ ਚ। ਉਹ ਵੇ ਹੁਣ ਦੋਵੇਂ ਲਿਆ। ਇਹਦੀ ਬਣਤਰ ਦੇਖੋ ਪੈਰਾਂ ਦੀ, ਖੜਨੀ ਬੱਕਰੀ ਦੀ, ਪੂਰੀਆਂ ਲੱਤਾਂ ਸਟਰੋਂਗ ਹੋਣੀਆਂ ਚਾਹੀਦੀਆਂ।
ਇਹ ਵੈਸੇ ਹੀ ਗੰਢਾਂ ਹੋ ਜਾਂਦੀਆਂ ਹੁੰਦੀਆਂ ਇਹਨਾਂ ਦੇ।
ਇਹ ਰਸੌਲੀ ਹੋ ਜਾਂਦੀ, ਇਹਦਾ ਇਲਾਜ ਦੱਸਾਂਗੇ ਤੁਹਾਨੂੰ। ਇੱਕ ਆਹ ਬੱਕਰੀ ਦੇ ਘੱਟ ਹੋਣਾ ਚਾਹੀਦਾ, ਆਹ ਆਹ ਨਹੀਂ ਹੋਣਾ ਚਾਹੀਦਾ ਬੱਕਰੀ ਦੇ ਕੱਟ ਵੀ ਊਂ ਵੀ ਨਹੀਂ ਹੋਣਾ ਚਾਹੀਦਾ, ਇਹਦੇ ਜ਼ਿਆਦੇ ਆ ਥੋੜੇ ਜਿਹੇ।
ਹਾਂਜੀ, ਕੱਟਦੇ ਨੇ।
ਜਦੋਂ ਤੁਸੀਂ ਖਰੀਦਣੀ ਆ ਕੋਸ਼ਿਸ਼ ਕਰੋ ਵੀ ਇਹ ਘੱਟ ਹੀ ਹੋਵੇ, ਸਾਫ ਪਲੇਨ ਬੱਕਰੀ ਲਓ।
ਇਹ ਸਾਫ਼ ਹੋਵੇ। ਕਈ ਵਾਰੀ ਇਹ ਕੱਟੀ ਹੁੰਦੀ ਆ, ਕੱਟੀ ਦਾ ਪਤਾ ਲੱਗ ਜਾਂਦਾ।
ਹੈ ਕੋਈ ਦਿੱਕਤ ਇਹਦੀ ਕੋਈ ਨਹੀਂ ਗੀ, ਪਰ ਪਲੇਨ ਲੈ ਲਓਗੇ ਤਾਂ ਸਭ ਤੋਂ ਵਧੀਆ। ਸੋਹਣੇ ਘੱਟ ਲੱਗਦੇ
ਹੁਣ ਆ ਹੀ ਜਾਂਦੇ, ਹੁਣ ਜਿੱਦਾਂ ਆ ਆ ਗਏ
ਕਈ ਵਾਰੀ ਬਾਈ ਟ੍ਰੇਨ ਉੱਥੇ ਨਾ ਵਪਾਰੀ ਕੱਟ ਵੀ ਦਿੰਦੇ ਆ, ਪਤਾ ਨਹੀਂ ਲੱਗਦਾ ਆਪਾਂ ਨੂੰ।
ਆ ਕੇ ਤਾਂ ਲੈ ਜਾਂਦੇ ਆ, ਕੱਟੇ ਵੀ ਜਾਂਦੇ ਆ। ਹਾਂ, ਗਰਮੀ ਦੇ ਵਿੱਚ ਕੱਟੇ ਜਾਂਦੇ ਵਧੀਆ।
ਸਾਫ਼ ਲੈਣੀ ਆ ਮਗਰੋਂ ਪੱਟਾਂ ਤੋਂ।
ਜਿਵੇਂ ਹੁਣ ਇਹਦੀ ਫੇਸ ਕੁਆਲਿਟੀ ਆ, ਇਹਦੇ ਵਾਲ ਲੁਕਦੇ ਆ, ਕੋਈ ਏਡੀ ਦਿੱਕਤ ਨਹੀਂ ਗੀ ਇਹਦੀ। ਕੁਆਲਿਟੀ ਇਹਦੇ 'ਚ ਪੂਰੀ ਫੁੱਲ ਆ, ਇਹਦੀ ਫੇਸ ਦੀ ਕੁਆਲਿਟੀ ਬਹੁਤ ਜ਼ਿਆਦਾ ਆ। ਕੰਨਾਂ ਦੀ ਵੀ ਲੰਬਾਈ ਪੂਰੀ ਆ, ਸਿੰਗਾਂ ਦੀ ਕੁਆਲਿਟੀ ਆ, ਫੇਸ ਦੀ ਅੱਖ ਵੀ ਚਿੱਟੀ ਆ। ਇਹਦੇ ਵਾਲਾਂ ਦਾ ਕੋਈ ਏਡਾ ਇਸ਼ੂ ਨਹੀਂ ਬਣਦਾ ਗਾ ਇੱਥੇ ਆ ਕੇ।
ਇੱਕ ਬੱਕਰੀ ਲੈਣੀ ਆ, ਸੂ ਦੇਖਣੀ ਆ, ਇਹਦੇ ਵਿੱਚ ਤੁਹਾਨੂੰ ਮਹੰਤ ਬੱਕਰੀ ਵੀ ਦੇ ਸਕਦੇ ਆ। ਕੱਲ ਨੂੰ ਕੋਸ਼ਿਸ਼ ਕਰਾਂਗੇ ਤੁਹਾਨੂੰ ਮਹੰਤ ਬੱਕਰੀ ਦਿਖਾਵਾਂਗੇ ਆਪਾਂ।
ਉਹ ਲਿਆ ਉਰੇ ਚੱਲ।
ਧਿਆਨ ਕਰੀਏ
ਹਾਂਜੀ, ਦੱਸ ਦੇ।
ਨਹੀਂ ਜਿਹੜੀ ਚੀਜ਼ ਹੋਊ।
ਮਹੰਤ ਦੀ ਦੱਸਦੇ ਹੁਣ ਤੂੰ।
ਸੂਏ ਦੀ ਥੱਲੇ ਨੂੰ ਐ ਮਹੰਤ ਦੀ ਐ ਕੁੰਡੀ ਬਣੀ ਹੋਊਗੀ। ਹਾਂ, ਜਿਹੜੀ ਸੂ ਆ ਨਾ ਚੱਕਵੀਂ ਹੋਊਗੀ, ਇਹ ਆ ਕੁੰਡੀ ਬਣੀ ਹੋਊ ਤਾਂ ਨੂੰ ਆਏ ਹੋਊਗੀ ਸੂ ਮਗਰੋਂ ਛੋਟੀ ਹੋਊਗੀ, ਠੀਕ ਹੈ। ਇੱਕ ਉਹ ਬੱਕਰਿਆਂ ਵਾਂਗੂ ਹੋਊ, ਕੱਦ ਵੱਡ ਜ਼ਿਆਦੇ ਵੱਡਾ ਹੋਊਗਾ ਉਹਦਾ, ਪਰ ਬਹੁਤ ਘੱਟ ਹੈ ਇਹ ਚ, ਬਰਬਰੀ ਚ ਜ਼ਿਆਦੇ ਆਉਂਦੇ ਆ ਉਹ ਮਹੰਤ। ਉਹ ਵੇਖਦੇ ਵੀ ਨਹੀਂ, ਕਿਸੇ ਭਾਅ ਨਹੀਂ ਹੁੰਦਾ ਉਹ। ਪਰ ਇਹ ਨਾ ਹੋਵੇ ਉਹ ਕੱਲੀ ਹਾਈਟ ਵੇਖ ਕੇ ਲੈ ਲਓ ਤੁਸੀਂ, ਮਹੰਤ ਹੋਵੇ ਉਹ।
ਬੀਟਲ ਦੇ ਵਿੱਚ ਬਹੁਤ ਘੱਟ ਚਾਂਸ ਆ।
ਉਹਦੇ ਥਣ ਵੀ ਹੁੰਦੇ ਆ ਕੰਘਾਂ ਦੇ ਮਹੰਤ ਦੇ, ਠੀਕ ਆ, ਸਾਰਾ ਕੁਝ ਬੱਕਰੀ ਵਾਂਗੂ ਹੁੰਦਾ। ਹਾਂ, ਪਰ ਉਹ ਗੱਭਣ ਨਹੀਂ ਰਹਿੰਦੀ, ਕ੍ਰਾਸ ਨਹੀਂ ਹੁੰਦੀ।
ਅੱਛਾ, ਇੱਕ ਚੀਜ਼ ਪੁੱਛਣੀ ਤੁਹਾਡੇ ਤੋਂ। ਅਧਿਕਤਰ ਕਸਾਈ ਆਂਦਾ ਨਾ ਤੇ ਇੱਥੇ ਹੱਥ ਲਾਉਂਦਾ, ਐ ਕਰਕੇ ਦੇਖਦਾ, ਕੀ ਦੇਖਦਾ ਓਏ?
ਉਹ ਵਜਨ ਵੇਹਦਾ ਹੁੰਦਾ ਕੁੱਖ ਦਾ। ਜਿਹੜੇ ਪੁਰਾਣੇ ਝਟਕਾਈ ਹੁੰਦੇ ਸੀ ਨਾ, ਇੱਥੋਂ ਘਰੇ ਆ ਕੇ ਘੁੱਟ ਜਾਂਦੇ ਹੁੰਦੇ ਸੀ ਬੱਕਰੀ ਨੂੰ, ਬੱਕਰੀ ਬਿਮਾਰ ਹੋ ਜਾਂਦੀ ਸੀਗੀ।
ਹਾਂ ਹਾਂ।
ਉਹ ਦੂਜੇ ਤੀਜੇ ਦਿਨ ਉਹਨੂੰ ਪਤਾ ਬਿਮਾਰ ਹੋਊ ਸਾਨੂੰ ਦੇਊਗਾ।
ਅੱਛਾ, ਉਹਨਾਂ ਕੋਈ
ਕਦੇ ਬੱਕਰੀ ਇੱਥੋਂ ਵਪਾਰੀ ਨੂੰ ਘੁੱਟਣ ਨਹੀਂ ਦੇਣੀ ਆਪਦੀ, ਉਹਨੂੰ ਕਹੇ ਇੱਥੇ ਨਹੀਂ ਹੱਥ ਲਾਉਣਾ। ਇਹ ਕਾਟੂ ਮਾਲ ਵਾਲੇ ਵਹਿੰਦੇ, ਉਹਨਾਂ ਨੂੰ ਆਦਤ ਪਈ ਹੁੰਦੀ ਹੈ, ਇੱਥੋਂ ਉਹਨਾਂ ਨੂੰ ਵਜਨ ਪਤਾ ਲੱਗ ਜਾਂਦਾ ਹੱਥ ਦਾ, ਚਰਬੀ ਦੇਖਣੀ ਹੁੰਦੀ ਹੈ।
ਚਰਬੀ ਦੇਖਣੀ ਉਹਨਾਂ ਨੇ ਇੱਥੇ। ਹੁਣ ਆ ਇੱਥੇ ਜਿਵੇਂ ਆ ਹੱਡ ਦੀਂਦੇ ਆ, ਉੱਥੇ ਚਰਬੀ ਦੇਖਣੀ ਆ।
ਪਰ ਕਈ ਵਿੱਚ ਹਰਕਤ ਜ਼ਿਆਦੇ ਘੁੱਟ ਜਾਂਦੇ ਸੀਗੇ, ਬੱਚੇ ਸੱਟ ਜਾਂਦੀ, ਬੱਕਰੀ ਬਿਮਾਰ ਵੀ ਹੋ ਜਾਂਦੀ ਹੈ। ਟੱਚ ਨਹੀਂ ਕਰਨ ਦੇਣਾ ਕਿਸੇ ਨੂੰ ਐ ਬੱਕਰੀ ਦਾ। ਇਹ ਹੁਣ ਇੱਕ ਸੂਆ ਦਿੱਤਾ ਬੱਕਰੀ ਨੇ,
ਅੱਠ ਦੰਦ ਦੇ ਵਿੱਚ ਆ ਇਹ।
ਵਿਖਾ ਦਿੰਦਾ, ਛੱਡ ਆਵੇ। ਹੁਣ ਇਹਦੇ ਬਰੀਕ ਦੰਦ ਕੋਈ ਨਹੀਂ, ਪੂਰੇ ਦੰਦ ਕਰ ਗਈ। ਮੁੜ ਜਾ। ਇਹ ਦੰਦ ਅੱਠ ਦੰਦ ਆ, ਇਹ ਢਾਈ ਤੋਂ ਤਿੰਨ ਸਾਲ ਉਮਰ ਹੈ।
ਦੀ ਨਿਸ਼ਾਨੀ ਨਕੌੜਾ ਕੀ ਹੋਊਗਾ?
ਇਹਦੇ ਦੰਦ ਬਰਫ ਵਰਗੇ ਚਿੱਟੇ ਆ, ਇਹ ਨਵੇਂ ਹਾਣ ਆ, ਜਵਾਨ ਆ ਇਹ।
ਚਾਰ ਸੌ ਥੱਲੇ ਥੱਲੇ ਗਈ।
ਅੱਠ ਆ ਗਿਣ ਲਓ, ਇੱਕ ਦੋ ਤਿੰਨ ਕਰਕੇ, ਤੇ ਚਿੱਟੇ ਆ ਜਮਾਂ। ਇਹ ਢਾਈ ਤੋਂ ਤਿੰਨ ਸਾਲਾਂ ਦੀ ਹੈ, ਠੀਕ ਹੈ। ਇਸ ਤੋਂ ਬਾਅਦ ਦੰਦਾਂ ਤੇ ਕਰੇੜਾ ਆਉਣ ਲੱਗ ਜੂ, ਖੱਟੇ ਦੰਦ ਪੀਲੇ। ਉਹ ਮੰਨ ਲਓ ਤਿੰਨ ਸਾਲਾਂ ਤੋਂ ਉੱਤੇ ਆ ਬੱਕਰੀ ਜਿਹਦੇ ਕਰੇੜਾ ਹੋ ਗਿਆ, ਖੱਟੇ ਦੰਦ ਹੋ ਗਏ। ਫੇਰ ਇਹਦੇ ਦੰਦਾਂ ਦੇ ਉੱਤੇ ਰੇਤੀ ਜਿਵੇਂ ਘਸਣੇ ਸ਼ੁਰੂ ਹੋ ਜਾਣਗੇ, ਜਿਵੇਂ ਉਮਰ ਵੱਡੀ ਹੋਈ ਜਾਊ। ਆ ਹੁਣ ਤਿੱਖੇ ਦੰਦ ਆ, ਇੱਥੋਂ ਪੂਰੇ ਜਿਵੇਂ ਰੇਤੀ ਮਾਰ ਦਈਏ ਆਪਾਂ, ਬਰਾਬਰ ਹੋ ਜਾਣਗੇ, ਠੀਕ ਹੈ। ਉਹ ਮੰਨ ਲਓ ਸਾਢੇ ਤਿੰਨ ਚਾਰ ਸਾਲ ਪੰਜ ਸਾਲਾਂ ਤੋਂ ਉੱਤੇ ਆ ਬੱਕਰੀ, ਮੰਨ ਲਾ ਉਹ ਲੈਣੀ ਨਹੀਂ ਬੱਕਰੀ ਜਿਹੜੀ ਦੰਦ ਘਸਾਉਣੇ ਲੱਗ ਗਈ।
ਫੇਰ ਦੰਦ ਹਿੱਲਣਗੇ ਬੱਕਰੀ ਦੇ, ਉਹ ਉਦੋਂ ਵੱਡੀ ਉਮਰ ਦੀ ਹੈ। ਫੇਰ ਦੰਦ ਪੱਟੇ ਜਾਣਗੇ ਇੱਕ ਇੱਕ ਕਰਕੇ ਜਿਵੇਂ ਜਿਵੇਂ ਆਏ ਸੀ ਕੰਨੀਆਂ ਤੋਂ ਅੱਠ ਦਿੱਤੇ ਛੇ ਸੱਤ, ਫਿਰ ਬਿਨਾਂ ਦੰਦਾਂ ਤੋਂ ਹੋ ਜੂ ਬੱਕਰੀ। ਬੱਕਰੀ ਦੀ ਜਿਹੜੀ ਔਸਤ ਉਮਰ ਹੈ ਦਸ ਸਾਲ ਆ, ਉਹ ਇਹ ਬਾਰਾਂ ਤੇਰਾਂ ਪੰਦਰਾਂ ਸਾਲਾਂ ਤੱਕ ਵੀ ਇੱਕ ਅੱਧੀ ਜਾ ਵੜਦੀ ਆ, ਪਰ ਸਾਰੀਆਂ ਬੱਕਰੀਆਂ ਦੀ ਔਸਤ ਉਮਰ ਦਸ ਸਾਲ ਆ।
ਔਸਤ ਜਿਹੜੀ ਦਸ ਸਾਲ ਹੈ।
ਹਾਂ, ਤੁਹਾਡੀ ਚੰਗੀ ਸੇਵਾ ਪੰਦਰਾਂ ਸਾਲ ਵੀ ਨਹੀਂ ਬੱਕਰੀ ਜਾਂਦੀ। ਉਹਦਾ ਪੂਰਾ ਧਿਆਨ ਦਿੰਦੇ ਹੋ, ਸਹੀ ਸੂਏ ਲੈਂਦੇ ਹੋ।
ਮੈਕਸੀਮਮ ਛੇ ਸਾਲ ਤੋਂ ਬਾਅਦ ਬੱਕਰੀ ਨੂੰ ਭੇਜ ਦੇਣਾ ਚਾਹੀਦਾ।
ਹਾਂ ਹਾਂ, ਆਹ ਸਿੰਗ ਆ, ਕਈ ਵਪਾਰੀਆਂ ਨੇ ਇਹਨੂੰ ਬਣਾਏ ਵੀ ਹੁੰਦੇ ਆ ਕੱਟ ਕੇ, ਉੱਥੇ ਵੀ ਦੇਖਣਾ, ਇਹਨੂੰ ਕੱਟ ਕੇ ਸ਼ੇਪ 'ਚ ਕਰੇ ਹੁੰਦੇ ਆ।
ਅੱਛਾ,
ਠੀਕ ਹੈ, ਇਹ ਸਿੰਗ ਸਿੱਧੇ ਨਹੀਂ ਹੋਣੇ ਚਾਹੀਦੇ।
ਕਿੱਥੇ ਜਾਣਾ ਚਾਹੀਦਾ?
ਹਾਂ, ਉਹ ਦੇਸੀ ਮੋਚ ਜਾਂ ਫੇਸ ਸਿੱਧਾ ਉਹ ਵੀ ਨਹੀਂ ਹੋਣਾ ਚਾਹੀਦਾ।
ਸੂਰਜ ਦੇ ਬਰਬਰ ਬਰਬਰੀ ਵਰਗੇ ਨਹੀਂ ਚਾਹੀਦੇ।
ਹਾਂ, ਇਹ ਪਿਓਰ ਮੱਖੀ ਚੀਨੀ ਬੱਕਰੀ ਆ ਇਹ। ਪੈਰ ਇਹਦੀ ਬਣਾ ਦਈਏ, ਫੜੀ ਇਹਨੂੰ।
ਇਹਦਾ ਨਕੌੜਾ ਬਾਈ ਨੂੰ ਦੱਸ ਯਾਰ, ਇਹਦੀ ਡਿਟੇਲ ਦੇ ਸਾਰੀ ਆ।
ਆਹ ਨੱਕ ਸਹੀ ਆ ਬੀਟਲ ਦਾ, ਐਦੂ ਵਧੀਆ ਨੱਕ ਨਹੀਂ ਹੋ ਸਕਦਾ ਬੱਕਰੀ ਦਾ।
ਹਾਂਜੀ।